ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਇੱਕ ਕੱਟੀ ਤੇ ਇੱਕ ਕੱਟਾ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਦਾ ਨੰਬਰ ਲਾਵਾਂਗੇ ਭਰਾ ਆਪਾਂ ਟਾਈਟਲ 'ਚ, ਠੀਕ ਹੈ ਜੀ, ਉੱਪਰਲੀ ਸਾਈਡ ਸਕਰੀਨ ਤੇ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਕਰਨਵੀਰ ਸਿੰਘ ਜੀ।
ਸ਼ਹਿਰ?
ਸ਼ਹਿਰ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਕੱਟੇ ਦੀ ਉਮਰ ਦੱਸੋ ਕਿੰਨੇ ਟਾਈਮ ਦੀ ਹੋ ਗਈ?
ਕੱਟਾ ਹੈਗਾ ਜੀ ਦੋ ਸਾਲ ਦਾ ਜੀ।
ਦੋ ਸਾਲ ਦਾ ਹੋ ਗਿਆ ਜੀ?
ਹਾਂਜੀ।
ਠੀਕ ਹੈ ਜੀ। ਰੇਟ ਭਰਾ ਦਾ?
ਜੀ ਰੇਟ ਇਹਦਾ ਫੋਨ ਤੇ ਹੀ ਹੋਊਗਾ ਜੀ।
ਰੇਟ ਫੋਨ ਤੇ। ਲੋ ਵੀ ਟੈਸਟੀਕਲ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਬੜਾ ਸੁੱਖ ਨਾਲ ਸੋਹਣਾ। ਹਾਂਜੀ ਵੀ ਕੱਟੀ ਦੀ ਜਾਣਕਾਰੀ ਦਿਓ ਜੀ।
ਕੱਟੀ ਹੈਗੀ ਹੈ ਡੇਢ ਸਾਲ ਦੀ ਜੀ।
ਹਾਂਜੀ।
ਇਹ ਇਹਦਾ ਰੇਟ ਵੀ ਉਹ ਤੇ ਫੋਨ ਤੇ ਹੀ ਹੋਊਗਾ ਜੀ।
ਰੇਟ ਫੋਨ ਤੇ, ਠੀਕ ਹੈ ਜੀ। ਲਓ ਭਰਾ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੇ ਦਾ ਸੋਹਣਾ, ਠੀਕ ਹੈ ਜੀ। ਨਾਈ ਵਾਲਾ ਰੋਡ ਤੇ ਬਰਨਾਲਾ ਰੋਡ ਦੇ ਕੋਲ ਹੀ ਆ, ਠੀਕ ਹੈ ਜੀ। ਮੋਟਰਸਾਈਕਲ ਵਾਲੀ ਏਜੰਸੀ, ਕੰਪਨੀ ਏਜੰਸੀ ਆ, ਠੀਕ ਹੈ ਜੀ। ਦੁਕਾਨਾਂ ਦੇ ਕੋਲ ਹੀ ਦੀ ਬਾਈ ਦਾ ਘਰ ਆ, ਮੇਨ ਰੋਡ ਦੇ ਉੱਪਰ ਹੀ ਆ ਸਰ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਕੱਟੀ ਤੇ ਫੇਸ ਤੁਹਾਨੂੰ ਦਿਖਾਣਾ ਚੰਗੀ ਤਰ੍ਹਾਂ। ਬਾਈ ਕਹਿੰਦਾ ਭੱਜਦੀ ਆ ਥੋੜਾ ਜਿਹਾ ਤਾਂ ਕਰਕੇ। ਲਓ ਜੀ, ਤੋਰਾ ਤਾਰਾ ਵੈਸੇ ਸਹੀ ਆ, ਆਪਾਂ ਚੈੱਕ ਕਰ ਲਈਏ, ਠੀਕ ਹੈ ਨਾ। ਇਹ ਚੈੱਕ ਕਰ ਸਕਦੇ ਹੋ ਕੱਟਾ। ਲਓ ਜੀ, ਲਓ ਜੀ, ਫੇਸ ਕੱਟੇ ਦਾ ਚੈੱਕ ਕਰ ਸਕਦੇ ਹੋ। ਨੀਲੀਆਂ ਚਿੱਟੀਆਂ ਅੱਖਾਂ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.